ਸੋ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਆ ਜੀ ਇੱਕ ਹੋਰ ਵੀਡੀਓ ਲੈ ਕੇ, ਇੱਕ ਹੋਰ ਮੋਟੀਵੇਸ਼ਨ ਦੀ ਡੋਜ਼ ਤੁਹਾਡੇ ਲਈ ਲੈ ਕੇ। ਤੇ ਆਪਾਂ ਜਿਹੜੀਆਂ ਇਹ ਗੱਲਾਂ ਕਰਦੇ ਹਾਂ, ਜ਼ਰੂਰ ਤੁਹਾਡੇ ਕੰਮ ਆਉਣਗੀਆਂ ਜ਼ਿੰਦਗੀ 'ਚ ਤੇ ਕਿਤੇ ਨਾ ਕਿਤੇ ਜ਼ਰੂਰ ਤੁਹਾਨੂੰ ਲੱਗੂਗਾ ਕਿ ਹਾਂ, ਇਹ ਗੱਲਾਂ ਸਹੀ ਨੇ ਤੇ ਇਹਨਾਂ ਨੂੰ ਜੇ ਜ਼ਿੰਦਗੀ 'ਚ ਲਾਗੂ ਕਰੀਏ ਤਾਂ ਜ਼ਰੂਰ ਕੋਈ ਨਾ ਕੋਈ ਸੁਧਾਰ ਆਪਾਂ ਕਰ ਸਕਦੇ ਹਾਂ, ਸੰਵਾਰ ਸਕਦੇ ਹਾਂ ਆਪਣੀ ਜ਼ਿੰਦਗੀ ਨੂੰ। ਇਸੇ ਕੋਸ਼ਿਸ਼ ਦੇ ਨਾਲ ਇੱਕ ਜਿਹੜਾ ਅੱਜ ਦਾ ਵਿਸ਼ਾ ਜਿਹਦੇ ਬਾਰੇ ਮੈਂ ਗੱਲ ਕਰਨੀ ਆ, ਉਹ ਇਹ ਆ, ਤਿੰਨ ਚੀਜ਼ਾਂ ਨੇ ਜਿਹੜੀਆਂ ਆਪਾਂ ਕਦੇ ਵੀ ਕਿਸੇ ਦੀਆਂ ਚੁਰਾ ਨਹੀਂ ਸਕਦੇ, ਨਾ ਤਾਂ ਉਹ ਚੋਰੀ ਕਰ ਸਕਦੇ ਆ, ਨਾ ਕਿਸੇ ਤੋਂ ਉਧਾਰ ਮੰਗ ਸਕਦੇ ਆ। ਸੋ ਕਿਹੜੀਆਂ ਇਹੋ ਜਿਹੀਆਂ ਚੀਜ਼ਾਂ ਹੋ ਸਕਦੀਆਂ? ਆਜੋ ਸ਼ੁਰੂ ਕਰਦੇ ਹਾਂ ਜੀ ਵੀਡੀਓ। ਪਹਿਲੀ ਚੀਜ਼ ਆ ਜੀ, ਕਿਸੇ ਦੀ ਚੰਗਿਆਈ ਆ ਜਿਹੜੀ, ਉਹ ਨਹੀਂ ਚੁਰਾ ਸਕਦੇ ਤੁਸੀਂ। ਕਰੈਕਟਰ ਆ ਜਿਹੜਾ ਆਪਾਂ ਅੰਗਰੇਜ਼ੀ 'ਚ ਕਹਿੰਦੇ ਆ, ਉਹ ਚੋਰੀ ਨਹੀਂ ਕੀਤਾ ਜਾ ਸਕਦਾ। ਕੋਈ ਇਨਸਾਨ ਆ, ਉਹ ਬਹੁਤ ਇੱਕ ਰਿਸਪੈਕਟ ਹਾਸਲ ਕਰ ਚੁੱਕਿਆ ਸਮਾਜ ਦੇ ਵਿੱਚ, ਉਹਨੇ ਇਹੋ ਜਿਹੇ ਕੰਮ ਕੀਤੇ ਹੋਏ ਆ ਕਿ ਉਹਨੂੰ ਬਹੁਤ ਇੱਜ਼ਤ ਦਿੱਤੀ ਜਾਂਦੀ ਆ, ਲੋਕ ਉਹਦੇ ਅੱਗੇ ਪਿੱਛੇ ਨੇ ਚੰਗੇ ਕੰਮਾਂ ਕਰਕੇ। ਜੇ ਤੁਸੀਂ ਉਹਨੂੰ ਕਹੋਗੇ ਉਸ ਇਨਸਾਨ ਨੂੰ ਜਾ ਕੇ ਵੀ ਆਹ ਜਿਹੜੀ ਚੀਜ਼ ਆ ਤੇਰੀ ਯਾਰ ਮੈਨੂੰ ਬਹੁਤ ਪਸੰਦ ਆ, ਤੂੰ ਮੈਨੂੰ ਦੇ ਦੇ, ਕੀ ਇੱਦਾਂ ਤੁਸੀਂ ਉਹਨੂੰ ਹਾਸਲ ਕਰ ਲਓਗੇ? ਨਹੀਂ। ਇਹ ਹੋ ਸਕਦਾ ਕਿ ਉਸ ਬੰਦੇ ਨੂੰ ਰੋਲ ਮਾਡਲ ਮੰਨ ਕੇ ਤੁਸੀਂ ਉਹੀ ਰਾਸਤੇ ਤੇ ਚੱਲ ਕੇ ਕੁਝ ਸਾਲ ਜਿਹੜੇ ਚੰਗੇ ਕਰਮ ਕਰੋਗੇ, ਕੁਝ ਇਹੋ ਜਿਹੀਆਂ ਉਪਲਬਧੀਆਂ ਹਾਸਲ ਕਰੋਗੇ ਸਮਾਜ ਦੇ ਵਿੱਚ, ਫਿਰ ਤੁਹਾਨੂੰ ਉਹ ਚੀਜ਼ ਮਿਲ ਸਕਦੀ ਹੈ। ਤੁਹਾਨੂੰ ਆਪ ਪੈਦਾ ਕਰਨੀ ਪੈਣੀ ਆ, ਇਹ ਤੁਸੀਂ ਚੋਰੀ ਨਹੀਂ ਕਰ ਰਹੇ, ਇਹ ਤੁਸੀਂ ਆਪਣੀ ਮਿਹਨਤ ਦੇ ਨਾਲ ਹਾਸਲ ਕਰੋਗੇ। ਉਹਦੇ ਲਈ ਆਪਾਂ ਨੂੰ ਕਰਮ ਕਰਨਾ ਪੈਣਾ, ਕੁਝ ਸਾਲ ਜ਼ਿੰਦਗੀ ਦੇ ਆਪਾਂ ਨੂੰ ਪੂਰੀ ਤਰ੍ਹਾਂ ਕੁਰਬਾਨ ਕਰਨੇ ਪੈਣੇ ਆ, ਤਾਂ ਉਹ ਚੀਜ਼ ਆਪਾਂ ਨੂੰ ਹਾਸਲ ਹੋਊਗੀ। ਉਧਾਰ ਨਹੀਂ ਮੰਗ ਸਕਦੇ ਆਪਾਂ। ਠੀਕ ਆ ਜੀ, ਪਹਿਲੀ ਚੀਜ਼ ਤਾਂ ਹੋਊਗੀ ਇਹ। ਦੂਜੀ ਚੀਜ਼ ਆਪਾਂ ਕਿਹੜੀ ਨਹੀਂ ਚੁਰਾ ਸਕਦੇ? ਗਿਆਨ, ਵਿੱਦਿਆ। ਕੀ ਚੋਰੀ ਕਰ ਸਕਦੇ ਹਾਂ ਆਪਾਂ? ਆਪਾਂ ਸਕੂਲ 'ਚ ਪੜ੍ਹਦੇ ਸੀ, ਆਪਾਂ ਆਪਣੇ ਟੀਚਰ ਨੂੰ ਜਿਹੜਾ ਗਿਆਨ ਸੀਗਾ ਉਹ ਕਹਿਤਾ ਸੀ ਵੀ ਘੋਲ ਕੇ ਪਿਲਾ ਦੇ ਕੁਝ ਤੇ ਤੇਰਾ ਸਾਰਾ ਗਿਆਨ ਮੇਰੇ ਕੋਲ ਆ ਜੇ। ਇੱਦਾਂ ਹੁੰਦਾ ਸੀ? ਨਹੀਂ। ਆਪਾਂ ਕੀ ਕੀਤਾ? ਆਪਣੇ ਅਧਿਆਪਕਾਂ ਤੋਂ ਸਿੱਖਿਆ, ਜੋ ਉਹਨਾਂ ਨੇ ਸਿਖਾਇਆ ਉਹ 'ਤੇ ਅਸੀਂ ਮਿਹਨਤ ਕੀਤੀ, ਉਹਦੀ ਪ੍ਰੈਕਟਿਸ ਕੀਤੀ। ਜੇ ਸਾਨੂੰ ਪਹਾੜੇ ਯਾਦ ਕਰਾਏ ਗਏ, ਲਿਖਾਏ ਗਏ, ਅਸੀਂ ਬਾਰ-ਬਾਰ ਉਹਨਾਂ ਦਾ ਅਭਿਆਸ ਕੀਤਾ, ਫਿਰ ਕਿਤੇ ਜਾ ਕੇ ਸਾਨੂੰ ਪਹਾੜੇ ਯਾਦ ਹੋਏ। ਮਤਲਬ ਸਮਾਂ ਦੇਣਾ ਪਿਆ, ਚੋਰੀ ਤਾਂ ਨਹੀਂ ਕੀਤੀ। ਗਿਆਨ ਕਦੇ ਚੋਰੀ ਨਹੀਂ ਕਰ ਸਕਦੇ। ਹਾਂ, ਤੁਸੀਂ ਆਪਣੀ ਇੱਛਾ ਦੇ ਅਨੁਸਾਰ ਗਿਆਨ ਆਪਣੇ ਅਧਿਆਪਕਾਂ ਤੋਂ ਵੀ ਵੱਧ ਆਪਣੀ ਉਮਰ ਦੇ ਤਜਰਬੇ ਦੇ ਹਿਸਾਬ ਦੇ ਨਾਲ ਲੈ ਸਕਦੇ ਹੋ, ਉਹ ਤੁਹਾਡੇ ਹੱਥ ਆ, ਪਰ ਚੁਰਾ ਨਹੀਂ ਸਕਦੇ, ਮੰਗ ਨਹੀਂ ਸਕਦੇ। ਹੁਣ ਇਹ ਵੀ ਨਾਲ ਜ਼ਰੂਰ ਆ ਕਿ ਜੇ ਤੁਹਾਨੂੰ ਸ਼ੌਂਕ ਆ, ਜਿਹੜੀ ਜਿਹੜੇ ਗਿਆਨ ਲੈਣ ਦਾ ਸ਼ੌਂਕ ਆ, ਤੁਸੀਂ ਉਹੀ ਹਾਸਲ ਕਰੋਗੇ। ਕੋਈ ਮੈਥ 'ਚ ਵਧੀਆ, ਕੋਈ ਵਿਗਿਆਨ 'ਚ ਵਧੀਆ। ਤੁਸੀਂ ਮੈਥ 'ਚ ਜਿਹੜਾ ਵਧੀਆ ਉਹ ਬੰਦੇ ਨੂੰ ਕਹੋ ਵੀ ਮੈਨੂੰ ਤੂੰ ਆਪਣਾ ਸਾਰਾ ਗਣਿਤ ਦੇ ਦੇ, ਮੇਰੇ ਦਿਮਾਗ 'ਚ ਪਾ ਦੇ, ਨਹੀਂ ਪਊਗਾ ਇੱਦਾਂ, ਕਿਉਂਕਿ ਤੁਹਾਨੂੰ ਪਰਮਾਤਮਾ ਨੇ ਵਿਗਿਆਨ ਦੇ ਲਈ ਬਣਾਇਆ, ਤੁਹਾਡੇ 'ਚ ਉਹ ਸਕਿੱਲ ਪਾਏ ਨੇ। ਸੋ ਇੱਕ ਆਹ ਵੀ ਚੀਜ਼ ਹੋ ਗਈ, ਕਿਸੇ ਵੀ ਤਰ੍ਹਾਂ ਦਾ ਗਿਆਨ, ਵਿੱਦਿਆ ਤੁਸੀਂ ਉਧਾਰ ਨਹੀਂ ਮੰਗ ਸਕਦੇ, ਚੋਰੀ ਨਹੀਂ ਕਰ ਸਕਦੇ।
ਤੀਜੀ ਚੀਜ਼ ਕਿਹੜੀ ਆ ਜੀ? ਉਹ ਆ ਖੁਸ਼ੀਆਂ। ਇਹ ਵੀ ਤੁਸੀਂ ਨਹੀਂ ਚੁਰਾ ਸਕਦੇ। ਜੇ ਤੁਸੀਂ ਚੁਰਾਉਣ ਦੀ ਕੋਸ਼ਿਸ਼ ਕਰਦੇ ਹੋ, ਮੰਨ ਲਓ ਕਿਸੇ ਦੀਆਂ ਖੁਸ਼ੀਆਂ ਬਰਬਾਦ ਕਰਨ ਦੀ ਕੋਸ਼ਿਸ਼ ਕਰਦੇ ਹੋ ਕਿਸੇ ਵੀ ਤਰੀਕੇ ਦੇ ਨਾਲ, ਇਹ ਤਾਂ ਫਿਰ ਦੁਖੀ ਕਰਨਾ ਹੋ ਗਿਆ ਨਾ। ਕਿਸੇ ਨੂੰ ਦੁੱਖ ਦੇ ਕੇ ਤੁਸੀਂ ਆਪਣੀ ਖੁਸ਼ੀ ਹਾਸਲ ਕਰਨਾ ਚਾਹੁੰਦੇ ਹੋ, ਉਹ ਖੁਸ਼ੀ ਨਹੀਂ ਹੁੰਦੀ। ਉਹ ਤਾਂ ਫਿਰ ਕੁਝ ਦੇਰ ਦਾ ਅਹਿਸਾਸ ਹੁੰਦਾ ਵਾ, ਆਪਣੀ ਆਪਣੀ ਈਗੋ ਨੂੰ ਜਿਤਾਉਣ ਵਾਲੀ ਗੱਲ ਹੁੰਦੀ ਆ ਬਸ, ਉਹ ਖੁਸ਼ੀਆਂ ਨਹੀਂ ਕਹਿ ਸਕਦੇ। ਖੁਸ਼ੀਆਂ ਤਾਂ ਉਹ ਹੁੰਦੀਆਂ ਕਿ ਅਸੀਂ ਦੂਜਿਆਂ ਨੂੰ ਦੇਖ ਕੇ ਵੀ ਖੁਸ਼ ਹੋਈਏ ਤੇ ਸਾਨੂੰ ਜਦੋਂ ਦੂਜਿਆਂ ਦੀ ਖੁਸ਼ੀ ਦੇ ਵਿੱਚ ਖੁਸ਼ੀ ਮਿਲਣ ਲੱਗ ਜੇ, ਉਹ ਹੁੰਦੀ ਆ ਖੁਸ਼ੀ। ਤੇ ਜਿਹੜੀ ਖੁਸ਼ੀ ਆਪਾਂ ਕਿਸੇ ਦਾ ਦਿਲ ਦੁਖਾ ਕੇ ਹਾਸਲ ਕੀਤੀ, ਉਹ ਟੈਂਪਰੇਰੀ ਆ, ਉਹ ਸਦਾ ਨਹੀਂ ਰਹਿਣੀ। ਸੋ ਖੁਸ਼ੀਆਂ ਸਾਨੂੰ ਆਪ ਪੈਦਾ ਕਰਨੀਆਂ ਪੈਣੀਆਂ ਨੇ। ਇਹ ਜਿਹੜਾ ਖੁਸ਼ੀਆਂ ਨੂੰ ਜਾਂਦਾ ਰਾਹ ਵਾ, ਉਹ ਕਿਹੜਾ ਵਾ, ਇਹ ਸਾਨੂੰ ਆਪ ਸੋਚਣਾ ਪੈਣਾ। ਸਾਨੂੰ ਕਿਹੜੀ ਚੀਜ਼ ਕਰਕੇ, ਕਿਹੜੀ ਕਿਹੜਾ ਕੰਮ ਕਰਕੇ ਖੁਸ਼ੀ ਹਾਸਲ ਹੁੰਦੀ ਆ, ਇਹ ਤੁਹਾਨੂੰ ਜ਼ਿੰਦਗੀ ਦੇ ਫੈਸਲੇ ਆਪ ਲੈਣੇ ਪੈਣੇ ਆ। ਕਿਹੜਾ ਕੰਮ ਕਰਕੇ ਮੈਂ ਉਦਾਸ ਹੁੰਨਾ, ਮੈਂ ਨਾ ਕਰਾਂ, ਇਹ ਵੀ ਤੁਹਾਨੂੰ ਆਪ ਸੋਚਣਾ ਪੈਣਾ ਵਾ, ਠੀਕ ਹੈ। ਸੋ ਸਾਰਾ ਮੇਰਾ ਤਾਂ ਵਿਸ਼ਾ ਹੀ ਆ ਜਿਹੜੇ ਚੈਨਲ ਦਾ, ਆ ਮੇਰੇ ਚੈਨਲ ਦਾ ਜਿਹੜਾ ਵਾ ਵੀ ਖੁਸ਼ੀਆਂ ਲੱਭਣ ਦਾ ਹੀ ਆ ਕਿ ਖੁਸ਼ੀਆਂ ਕਿਵੇਂ ਲੱਭ ਸਕਦੇ ਆ। ਸੋ ਖੁਸ਼ੀਆਂ ਲੱਭਣ ਦਾ ਜਿਹੜਾ ਇੱਕੋ ਹੀ ਜ਼ਰੀਆ ਵਾ, ਉਹ ਆ ਪਰਮਾਤਮਾ ਦੇ ਨਾਲ ਜੁੜ ਜਾਣਾ। ਪਰਮਾਤਮਾ ਦੇ ਨਾਲ ਜਦੋਂ ਜੁੜ ਗਏ, ਤੁਸੀਂ ਹਰ ਚੀਜ਼ ਨੂੰ ਸਵੀਕਾਰ ਕਰਨਾ ਸਿੱਖ ਜਾਓਗੇ। ਤੁਹਾਨੂੰ ਦੁੱਖ ਵੀ ਮਿਲਿਆ, ਉਹਨੂੰ ਤੁਸੀਂ ਮੈਨੇਜ ਕਰਨਾ ਸਿੱਖ ਜਾਓਗੇ, ਫੇਸ ਕਰਨਾ ਸਿੱਖ ਜਾਓਗੇ। ਤੁਸੀਂ ਇਹ ਕਹੋਗੇ ਵੀ ਪਰਮਾਤਮਾ ਦਾ ਦਿੱਤਾ, ਇਹ ਤਾਂ ਇੱਕ ਜ਼ਿੰਦਗੀ ਦਾ ਹਿੱਸਾ ਵਾ, ਇਹ ਤਾਂ ਆਉਣਾ ਹੀ ਸੀ, ਸੋ ਇਹਨੂੰ ਦਿਲ ਤੇ ਕਿਉਂ ਲਾਉਣਾ, ਹਨਾ। ਜਦੋਂ ਸਾਡੀ ਇਹ ਸੋਚ ਬਣ ਗਈ ਤਾਂ ਤੁਸੀਂ ਤੁਸੀਂ ਖੁਸ਼ੀ ਪੈਦਾ ਕਰ ਲਈ, ਚੁਰਾਈ ਨਹੀਂ, ਚੁਰਾਈ ਨਹੀਂ ਜਾ ਸਕਦੀ। ਸੋ ਇਹ ਤਿੰਨ ਚੀਜ਼ਾਂ ਜਿਹੜੀਆਂ ਜੀ ਜਿਹਦੇ ਬਾਰੇ ਮੈਂ ਗੱਲ ਕੀਤੀ, ਇਹ ਆਪ ਤੁਹਾਨੂੰ ਕ੍ਰੀਏਟ ਕਰਨੀਆਂ ਪੈਣੀਆਂ ਨੇ, ਆਪ ਇਹਨਾਂ ਲਈ ਤੁਹਾਨੂੰ ਜੰਗ ਲੜਨੀ ਪੈਣੀ ਆ ਜ਼ਿੰਦਗੀ ਦੇ ਵਿੱਚ। ਜੇ ਸਹਿਮਤ ਹੋ ਤਾਂ ਜ਼ਰੂਰ ਆਪਣੇ ਵਿਚਾਰ ਦਿਓ, ਜੇ ਨਹੀਂ ਸਹਿਮਤ ਤਾਂ ਵੀ ਵਿਚਾਰ ਦਿਓ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵਾਂ ਕਨਸੈਪਟ ਲੈ ਕੇ ਜਲਦੀ ਹਾਜ਼ਰ ਹੋਣਾ ਜੀ।